ਸਤਿ ਸ਼੍ਰੀ ਅਕਾਲ ਪਿਆਰੇ ਦਰਸ਼ਕੋ, ਅੱਜ ਫਿਰ ਟਾਈਗਰ ਪੰਜਾਬ ਨਿਊਜ਼ ਚੈਨਲ ਤੇ ਤੁਹਾਡਾ ਸਵਾਗਤ ਹੈ। ਦਰਸ਼ਕੋ, ਜਿਵੇਂ ਆਏ ਦਿਨ ਨਵੀਂ ਤੋਂ ਨਵੀਂ ਇੱਕ ਚਰਚਾ ਦੇ ਨਾਲ ਆਪਾਂ ਤੁਹਾਡੇ ਸਾਹਮਣੇ ਜੁੜਦੇ ਹਾਂ, ਅੱਜ ਫਿਰ ਇੱਕ ਚਰਚਾ ਤੇ ਜੁੜੇ ਹਾਂ। ਉਹ ਕਿਹੜੀ ਹੈ? ਨਗਰ ਕੌਂਸਲ ਬਰੀਵਾਲਾ ਮੰਡੀ ਦੇ ਜਿਹੜੇ ਇਲੈਕਸ਼ਨ ਚੱਲ ਰਹੇ ਆ, ਇਹਨਾਂ ਦੇ ਬਾਰੇ ਚਰਚਾ ਕਰਾਂਗੇ। ਸਾਡੇ ਨਾਲ ਜੁੜ ਚੁੱਕੇ ਆ ਸੀਨੀਅਰ ਪੱਤਰਕਾਰ ਸਾਹਿਬ ਸਤਨਾਮ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਤਨਾਮ ਜੀ। ਸਤਨਾਮ ਜੀ, ਮੰਡੀ ਬਰੀਵਾਲਾ ਦੇ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਦਾ ਬਹੁਤ ਜ਼ੋਰ ਚੱਲ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਬਰੀਵਾਲਾ ਤੋਂ ਇਲਾਵਾ ਪ੍ਰਦੀਪ ਜੀ, ਚੋਣਾਂ ਜਿਹੜੀਆਂ ਇਹ ਹੋਰ ਵੀ ਕਈ ਜਗ੍ਹਾ ਤੇ ਪੰਜਾਬ 'ਚ ਹੋ ਰਹੀਆਂ।
ਜੀ।
ਤੇ ਵੱਖ-ਵੱਖ ਜਿਹੜੇ ਉਮੀਦਵਾਰ ਆ, ਉਹ ਆਪਣੀ ਆਪਣੀ ਜਗ੍ਹਾ ਤੇ ਖੜ੍ਹੇ, ਪਰ ਆਪਾਂ ਜਿਹੜੀ ਤੁਸੀਂ ਜਿਵੇਂ ਖਾਸ ਗੱਲ ਕੀਤੀ, ਆਪਾਂ ਸਬ ਤਹਿਸੀਲ ਮੰਡੀ ਬਰੀਵਾਲਾ ਦੀ ਗੱਲ ਹੀ ਜ਼ਿਕਰ ਕਰਦੇ ਹਾਂ ਇਸ ਚੀਜ਼ ਦਾ।
ਹਾਂਜੀ।
ਵੀ ਇੱਕ ਇਹ ਵੀ ਜਿਹੜੀ ਸੀ, ਇਹ ਜਿਵੇਂ ਹੋਰ ਜਗ੍ਹਾ ਤੇ ਚੋਣਾਂ ਹੋਣ ਵਾਲੀਆਂ, ਇਹ ਵੀ ਬਰੀਵਾਲਾ 'ਚ ਵੀ ਚੋਣਾਂ ਹੋਣ ਵਾਲੀਆਂ ਸੀ, ਜਿਸ ਕਾਰਨ ਇੱਥੇ ਜਿਹੜਾ ਇਹ ਬਿਗਲ ਵੱਜਿਆ ਚੋਣਾਂ ਦਾ।
ਜੀ।
ਤੇ ਦੇਖੋ, ਵੱਖ-ਵੱਖ ਪਾਰਟੀਆਂ ਨੇ ਆਪਣੇ ਆਪਣੇ ਜਿਹੜੇ ਉਹ ਉਮੀਦਵਾਰ, ਕੈਂਡੀਡੇਟ ਆਪਣੇ ਆਪਣੇ ਵਾਰਡਾਂ ਦੇ ਵਿੱਚ ਉਹ ਨਿਯੁਕਤ ਕੀਤੇ ਆ।
ਹਾਂਜੀ।
ਤੇ ਜਿਸ ਤਰ੍ਹਾਂ ਵੀ ਉਹ ਕਰ ਰਹੇ ਆ ਚੋਣ ਪ੍ਰਚਾਰ, ਕਿਉਂਕਿ ਮੈਂ ਐਤਕੀ ਬਹੁਤੀ ਜਗ੍ਹਾ ਮੈਂ ਇਹ ਦੇਖਿਆ ਬਰੀਵਾਲਾ ਦੇ ਵਿੱਚ ਵੀ ਜਿਹੜੇ ਕੈਂਡੀਡੇਟ ਆ ਨਾ, ਉਹ ਬਿਲਕੁਲ ਨਵੇਂ ਨਿਯੁਕਤ ਉਤਾਰੇ ਗਏ ਆ। ਇਸ ਕਰਕੇ ਕਿ ਜਿਹੜੇ ਪਹਿਲੇ ਉਮੀਦਵਾਰ ਸੀਗੇ ਨਾ, ਐਮਸੀ ਸੀ ਜਾਂ ਕੋਈ ਇਹਦੇ ਨਗਰ ਕੌਂਸਲ ਪ੍ਰਧਾਨ ਸੀਗੇ, ਉਹਨਾਂ ਤੋਂ ਪੂਰੀ ਤਰ੍ਹਾਂ ਲੋਕਾਂ ਦੀਆਂ ਭਾਵਨਾਵਾਂ ਤੇ ਪੂਰਾ ਉਤਰਿਆ ਨਹੀਂ ਗਿਆ ਸੀ। ਇਸ ਕਰਕੇ ਉਹਨਾਂ ਨੂੰ ਥੋੜ੍ਹਾ ਸਾਈਡ ਤੇ ਕਰਕੇ ਤੇ ਜਿਹੜੇ ਨਵੇਂ ਚਿਹਰੇ ਆ, ਯਾਨੀ ਯੰਗ ਆ, ਇਹਨਾਂ ਨੂੰ ਜ਼ਿਆਦਾ ਪਹਿਲ ਦਿੱਤੀ ਗਈ ਆ। ਤੇ ਇਸ ਕਰਕੇ ਹੁਣ ਦੇਖਣਾ ਇਹ ਜ਼ਰੂਰੀ ਹੋਵੇਗਾ ਵੀ ਇਹ ਲੋਕਾਂ ਦਾ ਵਿਸ਼ਵਾਸ ਜਿਹੜੇ ਨਵੇਂ ਐਮਸੀ ਐਤਕੀ ਵਾਰਡਾਂ 'ਚ ਵੱਖ-ਵੱਖ ਪਾਰਟੀਆਂ ਨੇ ਖੜ੍ਹੇ ਕੀਤੇ ਆ, ਵੀ ਇਹ ਕਿੰਨਾ ਕੁ ਵਿਸ਼ਵਾਸ ਜਿੱਤ ਪਾਉਂਦੇ ਆ ਜਾਂ ਨਹੀਂ ਪਾਉਂਦੇ। ਕਿਉਂਕਿ ਕਈ ਜਗ੍ਹਾ ਇਹ ਹੁੰਦਾ ਹੈ ਵੀ ਖਾਸ ਕਰਕੇ ਜੇ ਕੋਈ ਅੱਗੇ ਜਾ ਕੇ ਪੁਰਾਣੇ ਬੰਦੇ ਆ, ਉਹਨਾਂ ਦੇ ਕੋਲੋਂ ਕਈ ਗਿਲਵੇ ਸ਼ਿਕਵੇ ਜਾਂ ਕਈ ਤਰ੍ਹਾਂ ਦੀਆਂ ਤਰੁੱਟੀਆਂ ਰਹਿ ਜਾਂਦੀਆਂ ਹੈ। ਤੇ ਪਾਰਟੀਆਂ ਜਿਹੜੀਆਂ ਇਹ ਚਾਲਪਲੂਸੀ ਖੇਡ ਕੇ ਤੇ ਨਵੇਂ ਬੰਦਿਆਂ ਨੂੰ ਅੱਗੇ ਲਿਆਉਂਦੀਆਂ ਵੀ ਚੱਲ ਲੋਕਾਂ ਨੂੰ ਫਿਰ ਥੋੜ੍ਹਾ ਜਿਹਾ ਭੁਲੇਖਾ ਪਾ ਕੇ ਤੇ 5 ਸਾਲ ਲਈ ਫਿਰ ਜਿਹੜੇ ਉਹ ਨਗਰ ਕੌਂਸਲ ਦੇ ਦਫ਼ਤਰ ਦੇ ਉੱਤੇ ਕਬਜ਼ਾ ਜਿਹੜਾ ਉਹ ਕੀਤਾ ਜਾਵੇ। ਤੁਸੀਂ ਵੇਖਿਆ ਵਿੱਚ ਇੰਟਰਵਿਊ ਦੇ ਵੀ ਸੁਣ ਰਹੇ ਹੋ ਵੀ ਕਿਸ ਤਰ੍ਹਾਂ ਖੌਰੂ ਪਾਇਆ ਜਾ ਰਿਹਾ ਇੱਕ ਤਰ੍ਹਾਂ ਕਰਕੇ, ਜਿਨ੍ਹਾਂ ਦੇ ਨਾਲ ਆਹ ਵੋਟ ਜਿਹੜੀ ਆ ਇਹ ਟੁੱਟਦੀ ਆ, ਜਿਹੜੀ ਅੰਧਾ ਧੁੰਦ ਆਵਾਜ਼ ਆ ਸਪੀਕਰਾਂ ਦੀ, ਇਹ ਲੋਕਾਂ ਨੂੰ ਕਾਰੋਬਾਰ ਤੋਂ ਖਰਾਬ ਕਰਦੀ ਆ। ਇਸ ਚੀਜ਼ ਦੇ ਨਾਲ ਆ ਜਿਹੜੇ ਵੋਟਰ ਆ ਉਹ ਜੁੜ ਨਹੀਂ ਰਹੇ ਕੈਂਡੀਡੇਟ ਦੇ ਨਾਲ, ਵੋਟਰ ਪਿੱਛੇ ਜਾ ਰਹੇ ਆ। ਤੇ ਇਹਨਾਂ ਨੂੰ ਇਹ ਚਾਹੀਦਾ ਹੈ ਕਿ ਕਿਸ ਤਰ੍ਹਾਂ ਵੀ ਆਪਣੇ ਅਸਰ ਰਸੂਖ ਤੇ ਕੋਈ ਜ਼ਿਆਦਾ ਉਹਦੇ ਨਾਲ ਹਵਾ ਕਰਨ ਨਾਲ ਜਾਂ ਕੋਈ ਜ਼ਿਆਦਾ ਪ੍ਰਚਾਰ ਕਰਨ ਨਾਲ ਵੋਟ ਨਹੀਂ ਜੁੜਦੀ। ਆਪਣੇ ਸਲੀਕੇ ਦੇ ਹਿਸਾਬ ਨਾਲ ਜਿਹੜਾ ਉਹ ਜਿੱਤ ਵੱਲ ਵਧਣ ਅੱਗੇ।
ਠੀਕ ਹੈ। ਇੱਕ ਸਤਨਾਮ ਜੀ, ਇਹ ਵੀ ਸਵਾਲ ਬਣਦਾ ਹੈ।
ਜੀ।
ਤੁਸੀਂ ਦੇਖਿਆ ਹੋਣਾ ਆਮ ਤੌਰ ਤੇ ਖਾਸ ਕਰਕੇ ਬਰੀਵਾਲਾ ਨਗਰ ਕੌਂਸਲ ਦੇ ਇਲੈਕਸ਼ਨ ਹੋ ਰਹੇ ਆ।
ਹਾਂਜੀ। ਜੀ।
ਅੱਛਾ, ਬਰੀਵਾਲਾ ਦੇ ਨੇੜੇ ਚਾਰ ਚੁਫੇਰੇ ਜਿੰਨੇ ਵੀ ਪਿੰਡ ਲੱਗਦੇ ਆ, ਉਹਨਾਂ ਪਿੰਡਾਂ ਵਿੱਚ ਆਮ ਆਦਮੀ ਪਾਰਟੀ ਕਰ ਲਓ ਜਾਂ ਸ਼੍ਰੋਮਣੀ ਅਕਾਲੀ ਦਲ ਕਰ ਲਓ ਜਾਂ BJP ਜਾਂ ਕਾਂਗਰਸ, ਕਿਸੇ ਵੀ ਪਾਰਟੀ ਦੀ ਵੀ ਗੱਲ ਕਰ ਲਈਏ, ਸਾਰੀਆਂ ਪਾਰਟੀਆਂ ਦੇ ਜਿਹੜੇ ਕੀ ਹੈਗੇ ਆ ਉੱਥੇ ਮੋਹਤਬਾਰ ਬੰਦੇ ਬੈਠੇ ਆ, ਜਿਹੜੇ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਮੋਹਤਬਾਰ ਆ ਵੀ ਫਲਾਣੀ ਪਾਰਟੀ ਦੇ।
ਜੀ। ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਅੱਛਾ, ਉਹ ਬੰਦੇ ਜਿਹੜੇ ਆ ਬਰੀਵਾਲਾ ਮੰਡੀ ਦੇ ਵਿੱਚ ਜਿਹੜੇ ਨਗਰ ਕੌਂਸਲ ਦੀਆਂ ਚੋਣਾਂ ਹੋ ਰਹੀਆਂ ਆ, ਇਹਨਾਂ ਵਿੱਚ ਬਹੁਤ ਦਿਲਚਸਪੀ ਵਿਖਾ ਰਹੇ ਆ। ਇਹਨਾਂ ਨਾਲ ਬਾਹਰ ਦੇ ਪਿੰਡਾਂ ਦੇ ਜਿਹੜੇ ਆਉਂਦੇ ਆ ਬੰਦੇ, ਬਰੀਵਾਲਾ ਦੇ ਵਿੱਚ ਦਖਲਅੰਦਾਜ਼ੀ ਕਰਦੇ ਆ ਕੇ।
ਹਾਂਜੀ, ਹਾਂਜੀ।
ਇਹਦੇ ਨਾਲ ਨਗਰ ਕੌਂਸਲ ਚੋਣਾਂ ਵਿੱਚ ਕੀ ਫਰਕ ਪਏਗਾ, ਇਹ ਤੁਸੀਂ ਦੱਸੋ ਜੀ।
ਦੇਖੋ ਜੀ, ਫਰਕ ਦੀ ਤੁਸੀਂ ਗੱਲ ਕੀਤੀ ਤੇ ਇੱਥੇ ਕਿਉਂ ਸਪੋਰਟ ਕਰ ਰਹੇ ਆ। ਸਾਰੀਆਂ ਪਾਰਟੀਆਂ ਦੇ ਤਕਰੀਬਨ ਜਿਹੜੇ ਵਰਕਰ ਆ, ਉਹ ਪਿੰਡਾਂ ਤੋਂ ਆ ਕੇ ਪੰਚ ਸਰਪੰਚ ਆ ਜਿਹੜੇ, ਉਹ ਜੇ ਤਾਂ ਕੋਈ ਬਣ ਗਿਆ, ਉਹ ਤਾਂ ਵੀ ਆਇਆ। ਜਿਹੜੇ ਮੇਰੇ ਵਰਗੇ ਨੂੰ ਚਾਰ ਵੋਟਾਂ ਨਹੀਂ ਪਈਆਂ, ਉਹ ਵੀ ਇੱਥੇ ਆਣ ਕੇ ਮਤਲਬ ਆਪਣੀ ਦਿਖਾਉਣੀ ਚਾਹੁੰਦਾ ਹੈ। ਤੇ ਇੱਕ ਤੁਸੀਂ ਕਈ ਗੱਲਾਂ ਹੈਗੀਆਂ ਵੀ ਮੈਨੂੰ ਲੱਗਦਾ ਵੀ ਲਗਭਗ ਕਰੀਬ 2 ਦਰਜਨ ਦੇ ਕਰੀਬ ਜਿਹੜੇ ਆ ਉਹ ਨੇੜੇ ਨੇੜੇ ਪਿੰਡਾਂ ਦੇ ਜਿਹੜੇ ਹੈਗੇ ਪੰਚ ਸਰਪੰਚ ਆ, ਜਿਨ੍ਹਾਂ ਨੂੰ ਪਿੰਡ ਦੇ ਵਿੱਚ ਲੋਕਾਂ ਨੇ ਨਕਾਰਤਾ, ਇੱਕ ਵੀ ਵੋਟ ਪਾਈ ਨਹੀਂ, ਤੇ ਉਹ ਵੀ ਜਿਹੜੇ ਉਹ ਅੱਗੇ ਵੱਧ ਕੇ ਉਹ ਉਹਦਾ ਹਿੱਸਾ ਬਣ ਰਿਹਾ ਚੋਣ ਦਾ। ਅੱਛਾ, ਸਭ ਤੋਂ ਸਵਾਲ ਪੈਦਾ ਇਹ ਹੁੰਦਾ ਹੈ ਜੀ, ਕੈਂਡੀਡੇਟ ਮੈਂ ਅੱਗੇ ਦੱਸਿਆ ਨਾ ਨਵੇਂ ਠੱਲੇ ਆ, ਉਹਨਾਂ ਨੂੰ ਕੋਈ ਤਜਰਬਾ ਨਹੀਂ ਹੈ ਵੀ ਚੋਣ ਜਿੱਤਣ ਲਈ ਕਰਨਾ ਕੀ ਚਾਹੀਦਾ ਹੈ। ਉਹ ਇੱਕ ਭੀੜ ਵਿਖਾ ਰਹੇ ਆ ਤੇ ਜਿਹੜੇ ਸਾਡੇ ਪਿੰਡਾਂ ਦੇ ਲੋਕ ਆ ਨੇ, ਇਹਨਾਂ ਨੂੰ ਕੋਈ ਲੱਥੀ ਚੜ੍ਹੀ ਦੀ ਨਹੀਂ ਹੁੰਦੀ, ਆਪ ਨੂੰ ਤਾਂ ਦੋ ਵੋਟਾਂ ਨਹੀਂ ਪਈਆਂ ਹੁੰਦੀਆਂ। ਤੇ ਤੁਸੀਂ ਹੱਸੋਗੇ ਵੀ ਇਹ ਕੀ ਗੱਲ ਹੈ, ਆਪ ਨੂੰ ਤਾਂ ਮੈਂਬਰ ਨਹੀਂ ਬਣਿਆ ਜਾਂਦਾ ਤੇ ਅਸੀਂ ਅੱਗੇ ਜਾ ਕੇ ਕਿੱਡੀ ਜਦੋਂ ਤਕੜੀ ਸਪੋਰਟ ਕਰਦੇ ਆ ਕਿਸੇ ਦੀ, ਉਹਦੇ ਵਿੱਚ ਜਿਹੜੀਆਂ ਨੇ ਨਾ ਉਹ ਵੋਟਾਂ ਦਾ ਨੁਕਸਾਨ ਹੁੰਦਾ ਹੈ, ਕਿਉਂਕਿ ਸ਼ਹਿਰੀ ਵੋਟਰ ਤੇ ਪੇਂਡੂ ਵੋਟਰ 'ਚ ਫਰਕ ਆ ਜੀ। ਸ਼ਹਿਰੀ ਵੋਟਰ ਨੇ ਵੋਟ ਪਾਉਣੀ ਦਿਮਾਗ ਨਾਲ, ਬਿਲਕੁਲ। ਤੇ ਜਿਹੜਾ ਪੇਂਡੂ ਵੋਟਰ ਆ, ਉਹਨੇ ਵੋਟ ਪਾਉਣੀ ਹੈਗੀ ਆ ਡਾਂਗ ਸੋਟੀ ਲੜ ਲੜਾਈ ਨਾਲ। ਤੇ ਇਹ ਚੀਜ਼ਾਂ ਜਿਹੜੀਆਂ ਬਾਹਰੋਂ ਸ਼ਹਿਰ 'ਚ ਹਸਤੀਆਂ ਆਉਂਦੀਆਂ ਜਾਂ ਕੁਛ ਕਰਦੀਆਂ, ਇਹ ਸਿੱਧੀ ਚੋਣ ਪ੍ਰਕਿਰਿਆ ਜਿਹੜੀ ਉਹਦੇ ਵਿੱਚ ਉਲਝਣਬਾਜ਼ੀ ਦਾ ਕਾਰਨ ਬਣਦੀਆਂ ਜਾਂ ਅੱਗੇ ਜਾ ਕੇ ਬਣਨਗੀਆਂ, ਜਿੱਥੇ ਲੜਾਈ ਫਸਾਦ ਦਾ ਟਕਰਾਓ ਆ, ਉਹ ਜ਼ਿਆਦਾ ਹੋਣ ਦੇ ਚਾਂਸ ਹੈਗੇ ਆ। ਜੇਕਰ ਇਹ ਬਾਹਰੋਂ ਆਉਣ ਵਾਲੇ ਜਿਹੜੇ, ਜਿਨ੍ਹਾਂ ਨੂੰ ਕਹਿ ਲਈਏ ਵੀ ਆਪਾਂ ਇੱਕ ਨੂੰ ਨਹੀਂ ਕਹਿੰਦੇ, ਸਾਰਿਆਂ ਨੂੰ ਕਹਿੰਦੇ ਵੀ ਘੜੰਮ ਚੌਧਰੀਆਂ ਤੇ ਰੋਕਥਾਮ ਨਾ ਨਾ ਕੀਤੀ ਗਈ, ਤੇ ਬਰੀਵਾਲਾ ਦਾ ਜਿਹੜੀ ਚੋਣ ਪ੍ਰਕਿਰਿਆ ਇਹ ਲਾਜ਼ਮੀ ਜਿਹੜੀ ਆ ਵੀ ਇਹਦੇ ਵਿੱਚ ਕੋਈ ਨਾ ਕੋਈ ਊਲ ਮਦੂਲ ਖੜਾ ਹੋ ਕੇ ਦੰਗਾ ਫਸਾਦ ਦਾ ਕਾਰਨ ਬਣ ਸਕਦਾ ਹੈ, ਕਿਉਂ ਵਿਘਨ ਪੈ ਸਕਦਾ ਹੈ। ਤੇ ਉਹ ਵਿਘਨ ਨੂੰ ਧਿਆਨ 'ਚ ਰੱਖ ਕੇ ਜਿਹੜੇ ਚੰਗੇ ਲੋਕ ਆ, ਉਹ ਇਸ ਤਰ੍ਹਾਂ ਖੜੂਤਬਾਜ਼ੀ ਕਰਨ ਵਾਲੇ ਜਿਹੜੇ ਵਰਕਰ ਆ ਜਾਂ ਕੋਈ, ਉਹਨਾਂ ਦੇ ਨਾਲੋਂ ਟੁੱਟ ਕੇ ਉਹ ਭਾਵੇਂ ਵੋਟ ਨਾ ਪਾਉਣ ਜਾਣ, ਜੇ ਦੂਜੇ, ਇਹ ਨਹੀਂ ਮੈਂ ਕਹਿੰਦਾ ਵੀ ਉਹ ਰੁੱਸ ਕੇ ਦੂਜੀ ਨੂੰ ਪਾ ਦੇਣਗੇ, ਭਾਵੇਂ ਉਹ ਦੂਜੀ ਨੂੰ ਵੀ ਨਾ ਪਾਉਣ, ਪਰ ਜਿਹੜੀ ਪਾਰਟੀ ਦੇ ਇਸ ਤਰ੍ਹਾਂ ਵਰਕਰਾਂ ਨੇ ਖੜੂਤ ਕੀਤਾ ਜਾਂ ਇੱਥੇ ਆਣ ਕੇ ਬੁਰਸ਼ਾਗਰਦੀ ਸ਼ਹਿਰ ਦੇ ਵਿੱਚ ਜਿਵੇਂ ਦਿਖਾਈ ਜਾ ਰਹੀ ਆ, ਮੈਂ ਦੇਖ ਰਿਹਾ ਜੀ, ਤੇ ਉਸ ਹਿਸਾਬ ਦੇ ਨਾਲ ਜਿਹੜਾ ਜਿਹੜਾ ਕੈਂਡੀਡੇਟ ਦੇ ਨਾਲ ਜਿਹੜੇ ਜਿਹੜੇ ਪੇਂਡੂ ਖੇਤਰ ਚੋਂ ਆਏ ਆ ਨਾ ਸਪੋਰਟਰ ਆ, ਉਹ ਚੰਗੀ ਤਰ੍ਹਾਂ ਇਸ ਗੱਲ ਨੂੰ ਧਿਆਨ 'ਚ ਰੱਖ ਲੈਣ ਵੀ ਉਹਨਾਂ ਦੀ ਜਿਹੜੀ ਵੋਟ ਬੈਂਕ ਆ, ਉਹ ਬਿਲਕੁਲ ਉਹ ਘਟੀਆ ਪਾਸੇ ਵੱਲ ਜਾ ਰਹੀ ਆ, ਉਹ ਉਹਨਾਂ ਦਾ ਨੁਕਸਾਨ ਹੋ ਰਿਹਾ। ਹੋ ਸਕੇ ਤਾਂ ਇਹ ਵੀ ਸਰਕਾਰ ਨੂੰ ਕੋਈ ਚਾਹੀਦਾ ਵੀ ਆਪਣੀ ਆਪਣੀ ਜਗ੍ਹਾ ਰਹਿ ਕੇ ਕੋਈ ਵੋਟ ਦਾ ਮਤਦਾਨ ਕਰੇ। ਕਿਸੇ ਨੂੰ ਕੋਈ ਅਧਿਕਾਰ ਤਾਂ ਕਾਨੂੰਨ ਨੇ ਤਾਂ ਦਿੱਤਾ ਨਹੀਂ ਹੈਗਾ ਵੀ ਅਸੀਂ ਜਿਵੇਂ ਮੰਨ ਲਓ ਵੀ ਕੋਈ ਸਰਪੰਚ ਬਣ ਗਿਆ, ਚਲੋ ਖੁਸ਼ੀ ਦੀ ਗੱਲ ਆ, ਪਿੰਡ ਦਾ ਵਿਕਾਸ ਕਰੇ ਔਰ ਬਹਿ ਕੇ ਕੰਮ ਕਰੇ, ਕਿਉਂਕਿ ਉਹ ਪਿੰਡ ਦੇ ਵਿੱਚ ਕਿਹੜੀਆਂ ਸਮੱਸਿਆਵਾਂ ਨਹੀਂ ਹੈਗੀਆਂ ਜੇ ਅਸੀਂ ਕੰਮ ਕਰਨਾ ਹੋਵੇ ਤਾਂ। ਕੀ ਫਿਰ ਅਸੀਂ ਇਸ ਤਰ੍ਹਾਂ ਜਾ ਕੇ ਇੱਕ ਦੂਜੇ ਦੂਜੇ ਦੀ, ਇਹ ਤਾਂ ਉਹ ਗੱਲ ਬਣ ਜਾਂਦੀ ਆ ਵੀ ਧੱਕੇ ਨਾਲ ਬਰਾਤ ਚੜ੍ਹਨ ਵਾਲੀ ਗੱਲ ਆ, ਵੀ ਇੱਕ ਦੀ ਜਿਵੇਂ ਕਹਿ ਦਿੰਦੇ ਹੁੰਦੇ ਸੀ ਵੀ ਮੈਂ ਵੀ ਚੱਲ, ਤੂੰ ਵੀ ਚੱਲ। ਇਹ ਚੀਜ਼ਾਂ ਜਿਹੜੀਆਂ, ਇਹ ਚੋਣ ਪ੍ਰਕਿਰਿਆ ਜਿਹੜੀ ਆ ਉਹ ਠੀਕ ਤਰ੍ਹਾਂ ਨਹੀਂ ਹੋਣ ਦੇਣਗੀਆਂ, ਇਹਦੇ ਨਾਲ ਪੂਰਾ ਵਿਘਨ ਪਊਗਾ ਅੱਗੇ ਜਾ ਕੇ। ਮੈਂ ਪਹਿਲਾਂ ਵੀ ਇਸ ਚੀਜ਼ ਦਾ ਜ਼ਿਕਰ ਕੀਤਾ ਸੀ। ਪਹਿਲੀ ਤਾਂ ਗੱਲ ਇਹ ਆ ਵੀ ਉਹਨਾਂ ਨੂੰ ਸੋਚਣਾ ਹੀ ਚਾਹੀਦਾ ਹੈ ਵੀ ਜਿਸ ਨੂੰ ਬੰਦੇ ਨੂੰ ਆਪ ਹੀ ਨਹੀਂ, ਮੈਂਬਰ ਹੀ ਨਹੀਂ ਕਿਸੇ ਨੇ ਬਣਾਇਆ, ਸਰਪੰਚ ਨਹੀਂ ਬਣਾਇਆ, ਤੇ ਉਹਨੂੰ ਤਾਂ ਕੋਈ ਅਧਿਕਾਰ ਹੀ ਨਹੀਂ ਹੈ ਅੱਗੇ ਜਾ ਕੇ ਲੋਕਾਂ 'ਚ ਕਰੂਤ ਪਾਉਣ ਦਾ, ਪਾਰਟੀ ਦਾ ਜਿਹੜਾ ਉਹ ਨੁਕਸਾਨ ਕਰਨ ਦਾ। ਤੇ ਜਿਹੜੇ ਉਮੀਦਵਾਰ ਆ ਵਿਚਾਰੇ, ਜਿਹੜਾ ਖੜਾ ਹੁੰਦਾ ਉਹ ਤਾਂ ਸਾਰਿਆਂ ਦੀ ਇੱਕ ਤਰ੍ਹਾਂ ਪੰਜਾਬੀ 'ਚ ਕਹਿ ਲਓ ਮਾੜੇ ਦੀ ਭਰਜਾਈ, ਉਹ ਮਾੜੇ ਦੀ ਰੰਨ ਸਾਰਿਆਂ ਦੀ ਭਰਜਾਈ ਆ। ਇਹ ਵੋਟਾਂ ਜਿਹੜੀਆਂ ਇਹ ਇਹੋ ਜਿਹੀ ਚੀਜ਼ ਆ, ਰੰਨ ਬਣਾ ਦਿੰਦੀਆਂ। ਹੁਣ ਕਿੱਡੇ ਤੋਂ ਕਿੱਡੋ ਲੱਖਾਂ ਕਰੋੜਾਂ ਦੇ ਮਾਲਕ ਖੜੇ ਆ ਤੇ ਹਰ ਛੋਟੇ ਤੋਂ ਛੋਟੇ ਬੰਦੇ ਦੀ ਜਾ ਕੇ ਮਿੰਨਤ ਕਰ ਰਹੇ ਆ ਘਰ ਦੇ ਵਿੱਚ। ਅੱਛਾ, ਮੁੱਲ ਵੀ ਕਹਿਣਗੇ, ਪੈਸੇ ਵੀ ਲੱਗਣਗੇ, ਸਭ ਕੁਝ ਹੋਊਗਾ। ਤੇ ਜਿਹੜੇ ਘੜੰਮ ਚੌਧਰੀ ਆਏ, ਸ਼ਰਾਬਾਂ ਸ਼ਰੂਬਾਂ ਪੀ ਕੇ ਉਲਟਾ ਰਾਤ ਨੂੰ ਇੱਕ ਦੂਜੇ ਦੇ ਲੀੜੇ ਹੀ ਪਾੜਦੇ ਹੁੰਦੇ ਆ, ਉਹਦੀ ਪੈਂਟ ਪਾੜਤੀ, ਉਹਦੀ ਸ਼ਰਟ ਪਾੜਤੀ ਖਿੱਚ ਕੇ। ਪੇਂਡੂ ਵੋਟਰ ਜਿਹੜੇ ਉਹ ਇਹੋ ਜਿਹੀ ਸਪੋਰਟ ਹੀ ਦੇ ਕੇ ਜਾਣਗੇ, ਖਾਸ ਕਰਕੇ ਸ਼ਹਿਰੀ ਕੈਂਡੀਡੇਟਾਂ ਨੂੰ।
ਠੀਕ ਹੈ, ਠੀਕ ਹੈ ਸਤਨਾਮ ਸਿੰਘ ਜੀ, ਤੁਹਾਡਾ ਕਹਿਣ ਦਾ ਮਤਲਬ ਇਹ ਆ ਕਿ ਜਿਹੜਿਆਂ ਨੂੰ ਕਿਸੇ ਵੀ ਪਾਰਟੀ ਦਾ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਕਿਸੇ ਵੀ ਪਾਰਟੀ ਦਾ ਕੋਈ ਆਗੂ ਬਣਦਾ ਸੀ, ਉਹਨਾਂ ਨੂੰ ਪਿੰਡਾਂ ਵਾਲਿਆਂ ਦਾ ਨਕਾਰਤਾ।
ਜੀ ਜੀ, ਜੀ, ਜੀ। ਹਾਂਜੀ, ਹਾਂਜੀ।
ਹਾਂ। ਉਹਨਾਂ ਨੂੰ ਚਾਹੀਦਾ ਹੈ ਕਿ ਉਹ ਚੁੱਪ ਕਰਕੇ ਹੁਣ ਸ਼ਾਂਤ ਹੋ ਕੇ ਬੈਠ ਜਾਣ, ਨਾ ਕਿ ਕਿਸੇ ਦੇ ਕੰਮ ਵਿੱਚ ਕੋਈ ਦਖਲਅੰਦਾਜ਼ੀ ਕਰਨ। ਜਦੋਂ ਪਹਿਲਾਂ ਹੀ ਤੁਹਾਨੂੰ ਨਕਾਰਤਾ ਤੇ ਅੱਜ ਤੁਹਾਨੂੰ ਅੱਗੇ ਕੌਣ ਕਰੇਗਾ? ਹਾਂਜੀ। ਇਸ ਕਰਕੇ ਉਹਨਾਂ ਨੂੰ ਆਰਾਮ ਨਾਲ ਬੈਠ ਜਾਣਾ ਚਾਹੀਦਾ ਹੈ।
ਦੇਖੋ ਜੀ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਨਾ ਇਸ ਗੱਲ ਦਾ ਵੀ ਜਦੋਂ ਮੰਨ ਲਓ ਵੀ ਆਪਾਂ ਇਸ ਚੀਜ਼ ਨੂੰ ਲੈ ਕੇ ਚੱਲਦੇ ਹਾਂ ਵੀ ਨਕਾਰਤਾ ਵਾਲੀ ਗੱਲ ਵੀ ਹੋ ਗਈ, ਤੁਹਾਡੀ ਗੱਲ ਜਿੱਥੋਂ ਤੱਕ ਜਾਇਜ਼ ਆ, ਤੇ ਦੂਜੀ ਗੱਲ ਇਹ ਨਾਲ ਚੰਗੀ ਤਰ੍ਹਾਂ ਢੁਕਦੀ ਆ ਵੀ ਜੇਕਰ ਮੈਂ ਅੱਗੇ ਦੱਸਿਆ ਵੀ ਜੇ ਤੁਸੀਂ ਬਣੇ ਹੋ ਜਾਂ ਨਹੀਂ ਵੀ ਬਣੇ, ਤਾਂ ਜੇ ਵਿਕਾਸ ਕਰਨਾ ਤੁਸੀਂ ਪਿੰਡ ਦੇ ਵਿੱਚ ਆਪਦੇ ਧਿਆਨ ਦਿਓ। ਦੂਜੀ ਕਹਾਵਤ ਇੱਥੇ ਸੱਚੀ ਹੁੰਦੀ ਹੈ ਨਾ ਵੀ ਇਹ ਹਰ ਬੰਦਾ ਜਿਹੜਾ ਹੈ, ਉਹਦੇ ਉਹਦੇ ਸੋਚਣ ਦਾ ਤਰੀਕਾ ਆਪਣਾ ਆਪਣਾ ਹੈ। ਪੇਂਡੂ ਬੰਦੇ ਨਾਲੋਂ ਸ਼ਹਿਰੀ ਲੋਕ ਆ ਜਿਹੜੇ, ਉਹ ਵੈਸੇ ਹੀ ਸਿਆਣੇ ਹੈਗੇ ਆ। ਜਿਵੇਂ ਕਹਿ ਦਿੰਦੇ ਨਾ ਹੁੰਦਾ ਪੇਂਡੂ, ਇੱਕ ਕਹਾਵਤ ਚੱਲੀ ਹੁੰਦੀ ਆ ਵੀ ਮਰਾਸੀ ਦਾ ਪੁੱਤ ਰੋਊਗਾ ਤਾਂ ਉਹ ਰਾਗ 'ਚ ਰੋਊਗਾ, ਤੇ ਜਦੋਂ ਸਾਡਾ ਰੋਊਗਾ ਉਹਨੇ ਸੰਘ ਹੀ ਪਾੜਨਾ। ਉਸ ਗੱਲ ਵਾਂਗੂ ਇਹਨਾਂ ਨੂੰ ਜਿੰਨਾ ਮਰਜ਼ੀ ਸਪੋਰਟ ਕਰ ਲਓ, ਪਰ ਸ਼ਹਿਰੀ ਲੋਕਾਂ ਨੇ ਪਿੰਡਾਂ 'ਚੋਂ ਆ ਕੇ ਵੋਟਾਂ ਦੀ ਸਪੋਰਟ ਕਰਨ ਵਾਲਿਆਂ ਦੇ ਆਖੇ ਨਹੀਂ ਲੱਗਣਾ, ਉਹਨਾਂ ਦੇ ਦਿਮਾਗ ਦੀ ਗੱਲ ਕਰਨੀ ਆ। ਤੇ ਇੱਥੇ ਕੋਈ ਤੁਸੀਂ ਸ਼ਰਾਬਾਂ ਪੀ ਕੇ ਖੜੂਤ ਪਾਓ ਜਾਂ ਨਾ ਪਾਓ, ਉਹ ਬੇਫਾਇਦਾ ਜੀ, ਉਹਦਾ ਕੋਈ ਲਾਭ ਨਹੀਂ ਹੈ। ਜਿਹੜੇ ਜਿਹੜੇ ਵੀ ਕੈਂਡੀਡੇਟ ਦੀ ਉਮੀਦ 'ਚ ਪੇਂਡੂ ਖੇਤਰਾਂ ਤੋਂ ਆਏ ਪੰਚ ਸਰਪੰਚ ਆ, ਉਹ ਉਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਆ ਵੀ ਉਹਨਾਂ ਦੇ ਕਾਰਨ ਜਿਹੜਾ ਉਹਨਾਂ ਦੇ ਕੈਂਡੀਡੇਟ ਦੀ ਵੋਟ ਘਟ ਰਹੀ ਆ, ਜਿੱਤਣ ਵੱਲ ਨਹੀਂ ਵਧ ਰਿਹਾ, ਉਹ ਕੈਂਡੀਡੇਟ ਘਟ ਰਿਹਾ ਹੈ। ਉਹਦਾ ਵਿਰੋਧੀ ਆ ਜਿਹੜਾ ਜਾਂ ਜਿਹੜਾ ਸਿਆਣਾ ਬਣ ਜੂ, ਉਹ ਜਿੱਤ ਜਾਊਗਾ। ਤੇ ਜਿਹਦੇ ਪੇਂਡੂ ਜ਼ਿਆਦਾ ਖੇਤਰ ਦੇ ਲੋਕਾਂ ਨੇ ਆ ਕੇ ਸਪੋਰਟ ਕੀਤੀ, ਉਹ ਜਿੱਤਿਆ ਹੀ ਪਿਆ, ਪਾਰਟੀ ਦਾ ਕੋਈ ਸਵਾਲ ਨਹੀਂ ਹੁੰਦਾ। ਅੱਜ ਕੱਲ੍ਹ ਲੋਕ ਲੀਡਰ ਜਿਹੜੇ ਆ, ਤੁਸੀਂ ਦੇਖ ਰਹੇ ਕਿਵੇਂ ਧਮਾਕੇ ਹੁੰਦੇ ਆ, ਰਾਤ ਕਿਤੇ ਤੇ ਦਿਨੇ ਤੜਕੇ ਕਿਤੇ, ਫੇਸਬੁੱਕ ਤੇ ਫੋਟੋ ਪਾਈਆਂ ਹੁੰਦੀਆਂ। ਖਾਸ ਕਰਕੇ ਮੁਕਤਸਰ ਦੀ ਸਿਆਸਤ ਤਾਂ ਇਹੋ ਜਿਹੀ ਕਮਲੀ ਬੌਲੀ ਹੋ ਗਈ ਮੈਨੂੰ ਲੱਗਦਾ ਹੈ ਵੀ ਜਿਹੜੇ 50-50 ਸਾਲਾਂ ਤੋਂ ਸਿਆਸਤ ਕਰਦੇ ਆ ਰਹੇ, ਕਈ ਕਈ ਪੀੜ੍ਹੀਆਂ ਤੋਂ ਦੇਖਣ ਦੀ, 1977 ਤੋਂ ਲੈ ਕੇ ਕਰਦੇ ਸੀ, ਜਦੋਂ ਤੋਂ ਮੰਨ ਲਓ ਇਹ ਵੋਟ ਰਾਜ ਦਾ ਚੱਲਿਆ, ਐਡੇ ਐਡੇ ਕਹਿੰਦੇ ਕਹਾਉਂਦੇ ਲੋਕਾਂ ਦੇ ਪੈਰ ਉਖੜ ਗਏ। ਤੇ ਅੱਜ ਕੱਲ੍ਹ ਜਿਹੜੇ ਛੋਟੇ ਮੋਟੇ ਲੀਡਰ ਆ ਯਾਰ, ਉਹ ਇਹਨਾਂ ਦੀ ਕੀ ਅਹਿਮੀਅਤ ਆ? ਤੇ ਇਹਨਾਂ ਦੇ ਮਗਰ ਲੱਗ ਕੇ ਲੋਕ ਵੋਟ ਕਿਉਂ ਪਾਉਣਗੇ? ਠੀਕ ਆ ਨਾ ਗੱਲ ਜੀ? ਉਹਨਾਂ ਤੇ ਤਾਂ ਸਗੋਂ ਗੁੱਸਾ ਆਉਂਦਾ ਹੈ। ਜੇ ਤਾਂ ਅਕਾਲੀ ਕਾਂਗਰਸੀ ਨਾਲ ਰਲ ਗਿਆ ਤੇ ਅਕਾਲੀ ਦੇ ਨਾਲ ਵੋਟਰ ਗੁੱਸੇ ਹੋ ਗਏ, ਉਹ ਵੋਟ ਜਿਹੜੀ ਉਹ ਉਹਨੂੰ ਨਹੀਂ ਜਾਊਗੀ ਉਹ ਵੋਟ। ਉਹ ਲੀਡਰਾਂ ਦਾ ਗੁੱਸਾ ਜਿਹੜਾ ਉਹ ਫਿਰ ਕੈਂਡੀਡੇਟ ਤੇ ਨਿਕਲਣਾ। ਇਹ ਤਾਂ ਆਪਦੇ ਅਸਰ ਰਸੂਖ 'ਚ ਭਰੱਪੇ 'ਚ ਜਾ ਕੇ ਕਿਤੋਂ ਗੁਸਤਾਖੀ ਉੱਥੇ ਮਾਫੀ ਮੰਗਣ ਦੀ ਲੋੜ ਆ, ਜਿੱਥੇ ਨਹੀਂ ਉੱਥੇ ਵਾਅਦਾ ਕਰਨ ਦੀ ਲੋੜ ਆ, ਵਾਅਦਾ ਕਰਕੇ ਪੂਰਾ ਉਤਰਨ ਦੀ, ਕੋਈ ਉਹਨਾਂ ਦਾ ਵਿਸ਼ਵਾਸ ਜਿੱਤਣ ਦੀ ਲੋੜ ਆ। ਹਾਲਾਂ ਪੇਂਡੂ ਖੇਤਰਾਂ ਚੋਂ ਲਿਆ ਕੇ ਭੀੜ ਦਿਖਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਸ਼ਹਿਰੀ ਲੋਕ ਜਿਹੜੇ ਉਹ ਸਿਆਣੇ ਆ, ਪੇਂਡੂ ਆ ਜਿਹੜੇ ਉਹਨਾਂ ਦੀ ਸਪੋਰਟ ਆ ਜਿਹੜੀ ਉਹ ਪਿੰਡਾਂ ਵਾਲੀ ਠੀਕ ਆ, ਵੀ ਵਿਹੜਿਆਂ ਬੂਹੜਿਆਂ 'ਚ ਜਾ ਕੇ ਸ਼ਰਾਬਾਂ ਵੰਡੋ, ਪੀਓ, ਉਹ ਵਿਸ਼ਾ ਵੱਖਰਾ ਹੈ, ਇੱਥੇ ਨਹੀਂ ਚੱਲਦਾ।
ਆਹ ਚੀਜ਼ ਹੁਣ ਵੀ ਦੇਖਣ ਨੂੰ ਮਿਲੀ ਹੈ, ਹੁਣੇ ਹੁਣੇ ਦੇਖਣ ਨੂੰ ਮਿਲੀ ਹੈ।
ਜੀ, ਜੀ।
ਮੈਂ ਨਾਂ ਤਾਂ ਨਹੀਂ ਲੈਂਦਾ ਕਿਸੇ ਵੀ ਲੀਡਰ ਦਾ।
ਜੀ।
ਹੁਣੇ ਹੁਣੇ ਦੇਖਣ ਨੂੰ ਆਈ ਹੈ ਸਾਹਮਣੇ ਉਹ ਗੱਲ। ਉਹ 2 ਕੁ ਮਹੀਨੇ ਪਹਿਲਾਂ ਤਾਂ ਕਿਸੇ ਹੋਰ ਪਾਰਟੀ ਨਾਲ ਅਟੈਚ ਸੀ।
ਹਾਂਜੀ, ਹਾਂਜੀ, ਹਾਂਜੀ।
ਉਹ ਕੱਲ੍ਹ ਪਤਾ ਲੱਗਿਆ ਉਹ ਕਿਸੇ ਹੋਰ ਪਾਰਟੀ ਨਾਲ, ਨਵੀਂ ਨਾਲ ਅਟੈਚ ਹੋ ਗਿਆ।
ਅਟੈਚ ਹੋ ਗਏ। ਜਦੋਂ ਮੈਨੂੰ ਵੀ ਇਸ ਚੀਜ਼ ਦਾ ਪਤਾ ਲੱਗਾ ਨਾ ਪ੍ਰਦੀਪ ਜੀ, ਮੈਂ ਉਹਨਾਂ ਦੇ ਸਪੋਰਟਰਾਂ ਕੋਲੇ ਜਾ ਕੇ ਸਾਰੀ ਜਿਹੜੀ ਉਹਨਾਂ ਦੀ ਸਥਿਤੀ ਸੀ ਅੰਦਰ ਦੀ, ਚੋਣ ਪ੍ਰਕਿਰਿਆ ਨਾਲ ਜਿਹੜੀ ਉਹਨਾਂ ਦੀ ਰੁਚੀ ਸੀਗੀ, ਮੈਂ ਪੱਤਰਕਾਰੀ ਰੂਪ ਦੇ ਵਿੱਚ ਜਾ ਕੇ ਇੱਕ ਬਿਲਕੁਲ ਆਪਣੇ ਢੰਗ ਦੇ ਨਾਲ ਉਹਨਾਂ ਦੇ ਅੰਦਰ ਦੀ ਗੱਲ ਕੱਢੀ।
ਜੀ।
ਉਹ ਕੰਮ ਹੋਣ ਦੇ ਨਾਲ ਜਿਹੜੇ ਉਹਨਾਂ ਦੇ ਵੋਟਰ ਸੀ ਉਹ ਸਾਰੇ ਟੁੱਟ ਗਏ ਅੰਦਰੋਂ ਜੀ।
ਠੀਕ ਹੈ।
ਮੈਂ ਤਾਂ ਹੀ ਇਹ ਗੱਲ ਵਾਰ-ਵਾਰ ਕਹਿ ਰਿਹਾ ਵੀ ਉਹਨਾਂ ਦਾ ਨੁਕਸਾਨ ਹੋ ਰਿਹਾ।
ਹੋ ਰਿਹਾ।
ਜਦੋਂ ਇਹ ਗੱਲ ਤੁਸੀਂ ਜਿਹੜੀ ਕੀਤੀ, ਮੈਂ ਵੀ ਉਹਨਾਂ ਦੇ ਸਪੋਰਟਰਾਂ 'ਚ ਜਾ ਕੇ ਗੱਲ ਕੱਢ ਕੇ ਲਿਆ ਕੇ ਹੀ ਇੰਟਰਵਿਊ ਦੇ ਰੂਪ 'ਚ ਪੇਸ਼ ਕੀਤੀ ਵੀ ਉਹਦੇ ਨਾਲ ਨੁਕਸਾਨ ਹੋ ਰਿਹਾ ਹੈ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਸਤਨਾਮ ਜੀ।
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।
ਧੰਨਵਾਦ, ਧੰਨਵਾਦ।